ਰਘਬੀਰ ਸਿੰਘ ਨੇ ਕਿਹਾ ਕਿ ਸੁਖਬੀਰ ਬਾਦਲ ਨੂੰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਦੋ ਦਸੰਬਰ ਵਾਲੇ ਫੈਸਲੇ ਤਾਂ ਮੰਨਣੇ ਹੀ ਪੈਣੇ ਆ। ਮਤਲਬ ਵਰਕਿੰਗ ਕਮੇਟੀ ਦੀ ਬੈਠਕ ਇਹ ਜੀ ਹਜੇ ਧਾਰਮਿਕ ਸੇਵਾ ਚੱਲਦੀ ਹੈ ਜੀ, ਇਸ ਲਈ ਅਸੀਂ ਨਹੀਂ ਕਰ ਸਕਦੇ। ਕੋਰ ਕਮੇਟੀ ਦੀ ਬੈਠਕ ਕਰ ਸਕਦੇ ਹਾਂ, ਪਰ ਵਰਕਿੰਗ ਕਮੇਟੀ ਦੀ ਨਹੀਂ ਕੀਤੀ। ਫਿਰ ਜੀ ਹੁਣ ਪੰਦਰਵਾੜਾ ਆ ਗਿਆ, ਅਸੀਂ ਪੰਦਰਵਾੜੇ ਦੇ ਵਿੱਚ ਨਹੀਂ ਫੈਸਲਾ ਕਰ ਸਕਦੇ ਜੀ, ਇਸ ਤੋਂ ਬਾਅਦ ਸਾਨੂੰ ਸਮਾਂ ਦਿੱਤਾ ਜਾਵੇ। ਜਨਵਰੀ ਦੇ ਪਹਿਲੇ ਹਫਤੇ ਕਰਾਂਗੇ, ਜਨਵਰੀ ਦਾ ਪਹਿਲਾ ਹਫਤਾ ਵੀ ਲਗਭਗ ਬੀਤ ਗਿਆ। ਸੋ ਲਗਾਤਾਰ ਇਹ ਸਮਾਂ ਟਲਦਾ ਰਿਹਾ ਤੇ ਇਸ ਟਲਦੇ ਸਮੇਂ ਦੇ ਵਿੱਚ ਸਭ ਦੇ ਮਨਾਂ 'ਚ ਇਹ ਸਵਾਲ ਵੀ ਪੈਦਾ ਹੋਣ ਲੱਗ ਪਿਆ ਕਿ ਕਿਤੇ ਗਿਆਨੀ ਰਘਬੀਰ ਸਿੰਘ ਹੋਰੀਂ ਆਪਣੇ ਸੁਣਾਏ ਫੈਸਲਿਆਂ ਤੋਂ ਪਿਛਾਂਹ ਤਾਂ ਨਹੀਂ ਹਟ ਗਏ, ਉਹ ਮੁੜ ਕੇ ਅਕਾਲੀ ਦਲ ਦੇ ਦਬਾਅ ਹੇਠ ਤਾਂ ਨਹੀਂ ਆ ਗਏ। ਸੋ ਉਹਨਾਂ ਨੇ ਦਸਮ ਪਾਤਸ਼ਾਹੀ ਦੇ ਪ੍ਰਕਾਸ਼ ਦਿਹਾੜੇ ਮੌਕੇ ਸਪਸ਼ਟ ਕਰ ਦਿੱਤਾ ਕਿ ਅਜਿਹਾ ਕੁਝ ਨਹੀਂ ਹੈ। ਸਾਡੇ ਸਪਸ਼ਟ ਨਿਰਦੇਸ਼ ਨੇ ਸੁਖਬੀਰ ਸਿੰਘ ਬਾਦਲ ਨੂੰ ਕਿ ਉਹਨਾਂ ਨੂੰ, ਅਕਾਲੀ ਦਲ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਨੀ ਪਏਗੀ, ਕਰਨੀ ਚਾਹੀਦੀ ਹੈ। ਪੰਜ ਸਿੰਘ ਸਾਹਿਬਾਨ ਦਾ ਫੈਸਲਾ ਮੰਨਣਾ ਪਏਗਾ, ਮੰਨਣਾ ਚਾਹੀਦਾ। ਅਸਤੀਫੇ ਪ੍ਰਵਾਨ ਕਰਕੇ ਸਾਨੂੰ ਸੂਚਿਤ ਕਰਿਆ ਜਾਣਾ ਚਾਹੀਦਾ। ਸੋ ਇਸ ਲਈ ਕਹਿੰਦੇ ਕਿ ਸਾਡੀ ਸਪਸ਼ਟ ਦਿਸ਼ਾ ਨਿਰਦੇਸ਼ ਹੈ।